ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਏਅਰਪੋਰਟ ਦੇ ਉੱਤੇ ਦੋ ਖੂੰਖਾਰ ਅੱਤਵਾਦੀ, ਜਿਨ੍ਹਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਦਿੱਤਾ ਜਾਂਦਾ ਸੀ, ਉਹ ਏਅਰਪੋਰਟ ਦੇ ਉੱਤੇ ਸ਼ਰੇਆਮ ਘੁੰਮ ਰਹੇ ਸਨ। ਮੁੰਬਈ ਏਅਰਪੋਰਟ ਦੇ ਉੱਤੇ ਸ਼ਰੇਆਮ ਘੁੰਮ ਰਹੇ ਸਨ, ਲੇਕਿਨ ਜਦੋਂ ਇਹਨਾਂ ਦੀ ਜਾਣਕਾਰੀ ਐਨਆਈਏ ਨੂੰ ਮਿਲੀ ਤਾਂ ਮੌਕੇ ਤੇ ਪੂਰੇ ਏਅਰਪੋਰਟ ਦੇ ਉੱਤੇ ਛਾਪਾ ਜਿਹੜਾ ਮਾਰਿਆ ਜਾਂਦਾ ਹੈ। ਪਿਛਲੇ ਦੋ ਸਾਲਾਂ ਤੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਤਿੰਨ ਤਿੰਨ ਲੱਖ ਦਾ ਇਹਨਾਂ ਦੇ ਉੱਤੇ ਇਨਾਮ ਵੀ ਜਿਹੜਾ ਰੱਖਿਆ ਗਿਆ ਸੀ, ਲੇਕਿਨ ਅੱਜ ਜਦੋਂ ਮੁੰਬਈ ਏਅਰਪੋਰਟ ਦੇ ਉੱਤੇ ਦੋਵੇਂ ਪਹੁੰਚੇ, ਜਿਨ੍ਹਾਂ ਦੀ ਤਸਵੀਰ ਵੀ ਤੁਹਾਨੂੰ ਨਾਲ ਦਿਖਾ ਰਹੇ ਆ, ਤਾਂ ਇਸ ਤੋਂ ਬਾਅਦ ਐਨਆਈਏ ਦੇ ਵੱਲੋਂ ਏਅਰਪੋਰਟ ਦੇ ਅੰਦਰ ਜਿਹੜਾ ਛਾਪੇਮਾਰੀ ਕੀਤੀ ਜਾਂਦੀ ਹੈ, ਇਹਨਾਂ ਦੀ ਭਾਲ ਕੀਤੀ ਜਾਂਦੀ ਹੈ, ਕਿਉਂਕਿ ਤਸਵੀਰਾਂ ਵੀ ਸਨ ਤੇ ਇਸੇ ਤੋਂ ਬਾਅਦ ਇਹਨਾਂ ਦੀ ਤਸਵੀਰਾਂ ਦੇ ਜ਼ਰੀਏ ਜਦੋਂ ਭਾਲ ਕੀਤੀ ਗਈ ਤਾਂ ਦੋਵਾਂ ਨੂੰ ਮੌਕੇ ਤੇ ਜਿਹੜਾ ਕਾਬੂ ਕੀਤਾ ਗਿਆ। ਸੋ ਮੁੰਬਈ ਏਅਰਪੋਰਟ ਦੇ ਉੱਤੇ ਇਹਨਾਂ ਦੇ ਵੱਲੋਂ ਜੋ ਹੈ ਸ਼ਰੇਆਮ ਉੱਥੇ ਗੇੜੇ ਕੱਢੇ ਜਾ ਰਹੇ ਸਨ, ਲੇਕਿਨ ਇਹਨਾਂ ਦੇ ਉੱਤੇ ਜਦੋਂ ਐਨਆਈਏ ਦੀ ਨਜ਼ਰ ਪਈ ਤਾਂ ਇਹਨਾਂ ਨੂੰ ਮੌਕੇ ਤੇ ਹੀ ਕਾਬੂ ਜਿਹੜਾ ਕੀਤਾ ਗਿਆ। ਸੋ ਤੁਸੀਂ ਵੇਖ ਸਕਦੇ ਦੋਵੇਂ ਅੱਤਵਾਦੀ ਜਿਨ੍ਹਾਂ ਨੂੰ ਮੁੰਬਈ ਏਅਰਪੋਰਟ ਦੇ ਉੱਤੇ ਆਈਐਸਆਈ ਦੇ ਇਹ ਦੋ ਅੱਤਵਾਦੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕੀਤੇ ਗਏ ਅੱਤਵਾਦੀਆਂ ਦੇ ਨਾਮ ਅਬਦੁੱਲਾ ਫਿਆਜ਼ ਸ਼ੇਖ ਅਤੇ ਤਲਹਾ ਖਾਨ ਵਜੋਂ ਇਹਨਾਂ ਦੀ ਪਹਿਚਾਣ ਹੋਈ ਹੈ। ਦੋਵੇਂ ਇੰਡੋਨੇਸ਼ੀਆ ਦੇ ਜਕਾਰਤਾ ਤੋਂ ਭਾਰਤ ਵਾਪਸ ਆ ਰਹੇ ਸਨ। ਦੋਵੇਂ ਆਈਐਸਆਈਐਸ ਦੇ ਲਈ ਸਲੀਪਰ ਸੈੱਲ ਵਜੋਂ ਜਿਹੜੇ ਕੰਮ ਕਰਦੇ ਸੀ ਤੇ ਦੋਵੇਂ ਅੱਤਵਾਦੀ ਪਿਛਲੇ ਦੋ ਸਾਲਾਂ ਤੋਂ ਫਰਾਰ ਚੱਲ ਰਹੇ ਸੀ, ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਲੇਕਿਨ ਅੱਜ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕੀਤਾ ਗਿਆ। ਸੋ ਆਈਐਸਆਈਐਸ ਪੁਣੇ ਸਲੀਪਰ ਮੋਡਿਊਲ ਮਾਮਲੇ ਦੇ ਵਿੱਚ ਮੁੰਬਈ ਏਅਰਪੋਰਟ ਦੇ ਉੱਤੇ ਦੋ ਫਰਾਰ ਅੱਤਵਾਦੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦਾ ਨਾਮ ਤੁਹਾਨੂੰ ਦੱਸਿਆ ਕਿ ਅਬਦੁੱਲਾ ਫਿਆਜ਼ ਸ਼ੇਖ ਅਤੇ ਨਾਲ ਹੀ ਤਲਹਾ ਖਾਨ। ਇਹ ਦੋਨੇ ਏਅਰਪੋਰਟ ਦੇ ਉੱਤੇ ਘੁੰਮ ਰਹੇ ਸਨ, ਲੇਕਿਨ ਇਸੇ ਤੋਂ ਬਾਅਦ ਜਦੋਂ ਐਨਆਈਏ ਦੀ ਟੀਮ ਮੌਕੇ ਤੇ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਏਅਰਪੋਰਟ ਦੇ ਅੰਦਰ ਛਾਪੇਮਾਰੀ ਕੀਤੀ ਗਈ ਤਾਂ ਇਹਨਾਂ ਨੂੰ ਮੌਕੇ ਤੇ ਹੀ ਜਿਹੜਾ ਕਾਬੂ ਕੀਤਾ ਗਿਆ। ਦੋਵੇਂ ਜਾਣੇ ਇੰਡੋਨੇਸ਼ੀਆ ਦੇ ਜਕਾਰਤਾ ਤੋਂ ਭਾਰਤ ਜਿਹੜੇ ਵਾਪਸ ਆ ਰਹੇ ਸਨ, ਲੇਕਿਨ ਜਦੋਂ ਇਹਨਾਂ ਦੇ ਉੱਤੇ ਐਨਆਈਏ ਦੀ ਨਜ਼ਰ ਪਈ ਤਾਂ ਇਹਨਾਂ ਨੂੰ ਮੌਕੇ ਤੇ ਹੀ ਜਿਹੜਾ ਕਾਬੂ ਕੀਤਾ ਗਿਆ। ਇਹ ਪਿਛਲੇ ਦੋ ਸਾਲਾਂ ਤੋਂ ਦੋ ਸਾਲਾਂ ਤੋਂ ਜਿਹੜਾ ਇਹ ਫਰਾਰ ਚੱਲ ਰਹੇ ਸਨ। ਇਸ ਦੇ ਖਿਲਾਫ ਜਿਹੜਾ ਐਨਆਈਏ ਦੇ ਵੱਲੋਂ ਅਦਾਲਤ ਨੇ ਜੋ ਹੈ ਗੈਰ ਜ਼ਮਾਨਤੀ ਵਾਰੰਟ ਵੀ ਇਹਨਾਂ ਤੇ ਜਾਰੀ ਕੀਤੇ ਹੋਏ ਸਨ। ਦੋਨਾਂ ਦੋਸ਼ੀਆਂ ਦੇ ਉੱਤੇ ਤਿੰਨ ਤਿੰਨ ਲੱਖ ਰੁਪਏ ਦਾ ਇਨਾਮ ਵੀ ਜਿਹੜਾ ਰੱਖਿਆ ਗਿਆ ਸੀ ਕਿ ਜਿਹੜਾ ਵੀ ਇਹਨਾਂ ਨੂੰ ਫੜਦਾ ਹੈ ਤਾਂ ਤਿੰਨ ਲੱਖ ਰੁਪਇਆ ਦਿੱਤਾ ਜਾਏਗਾ।
ਲੇਕਿਨ ਅੱਜ ਜਦੋਂ ਮੁੰਬਈ ਏਅਰਪੋਰਟ ਤੇ ਪਹੁੰਚੇ, ਦੋਵੇਂ ਇੰਡੋਨੇਸ਼ੀਆ ਦੇ ਜਕਾਰਤਾ ਤੋਂ ਭਾਰਤ ਵਾਪਸ ਆ ਰਹੇ ਸਨ, ਤਾਂ ਐਨਆਈਏ ਦੇ ਵੱਲੋਂ ਇੱਥੇ ਰੇਡ ਕੀਤੀ ਗਈ, ਛਾਪੇਮਾਰੀ ਕੀਤੀ ਗਈ। ਇਹਨਾਂ ਦੀ ਭਾਲ ਦੇ ਲਈ ਫੋਟੋਆਂ ਦੇ ਰਾਹੀਂ ਜਿਹੜਾ ਲਗਾਤਾਰ ਛਾਪੇਮਾਰੀ ਹੋ ਰਹੀ ਸੀ। ਲੇਕਿਨ ਇੱਥੇ ਹੀ ਦੱਸ ਦਈਏ ਕਿ ਦੋਹਾਂ ਅੱਤਵਾਦੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਸੋ ਮੁੰਬਈ ਏਅਰਪੋਰਟ ਦੇ ਉੱਤੇ ਆਈਐਸਆਈਐਸ ਦੇ ਦੋ ਅੱਤਵਾਦੀ ਗ੍ਰਿਫਤਾਰ ਕੀਤੇ ਗਏ ਨੇ, ਖੁੰਖਾਰ ਅੱਤਵਾਦੀ ਨੇ, ਜਿਨ੍ਹਾਂ ਤੋਂ ਹੁਣ ਪੁੱਛਗਿੱਛ ਜਿਹੜੀ ਕੀਤੀ ਜਾਏਗੀ, ਵੱਡੇ ਇਹਨਾਂ ਤੋਂ ਖੁਲਾਸੇ ਜਿਹੜੇ ਹੋ ਸਕਦੇ ਨੇ। ਸੋ ਲਗਾਤਾਰ ਸਾਰੀਆਂ ਟੀਮਾਂ ਜੋ ਨੇ ਉਹ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਈਆਂ ਨੇ ਜਦੋਂ ਤੋਂ ਇਹ ਜੰਗ ਹੋਈ ਹੈ, ਤੇ ਉਸੇ ਤੋਂ ਬਾਅਦ ਹੁਣ ਮੁੰਬਈ ਏਅਰਪੋਰਟ ਦੇ ਉੱਤੇ ਦੋ ਅੱਤਵਾਦੀ ਜਿਹੜੇ ਪਿਛਲੇ ਦੋ ਸਾਲਾਂ ਤੋਂ ਫਰਾਰ ਚੱਲ ਰਹੇ ਸਨ, ਇਹਨਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਸੀ। ਤਿੰਨ ਤਿੰਨ ਲੱਖ ਇਹਨਾਂ ਦੇ ਉੱਤੇ ਇਨਾਮ ਜਿਹੜਾ ਰੱਖਿਆ ਗਿਆ ਸੀ, ਲੇਕਿਨ ਅੱਜ ਮੁੰਬਈ ਏਅਰਪੋਰਟ ਤੋਂ ਦੋਹਾਂ ਨੂੰ ਜਿਹੜਾ ਹੈ ਕਾਬੂ ਕਰ ਲਿਆ ਗਿਆ। ਸੋ ਦੋਨਾਂ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਐਨਆਈਏ ਨੇ ਦੋ ਭਗੌੜੇ ਅੱਤਵਾਦੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ, ਜੋ ਕਿ ਅਬਦੁੱਲਾ ਫੈਜ਼ ਫੈਜ਼ ਸ਼ੇਖ ਅਤੇ ਤਲਹਾ ਖਾਨ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ। ਮੁੰਬਈ ਏਅਰਪੋਰਟ ਤੇ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਹੋਈ ਹੈ।